ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਹੇ ਤੇਹਾ ਹੋ ਕਰੀ ਵਖਿਆਣ। ਬੇਸ਼ੁਮਾਰ ਅਥਾਹ ਅਗਣਤ ਅਤੁਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵੇ ਤਿਉ ਬੋਲੇ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਜੋ ਹਮਰੀ ਵਿਦ ਹੋਤੀ ਮੇਰੇ ਸਤਿਗੁਰਾ, ਸਾ ਬਿਦ ਤੁਮ ਹਰ ਜਾਣ ਹੂੰ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੈ ਸਭ ਸੋਗ ਸੰਤਾਪੇ। ਧੰਨ ਧੰਨ ਸਾਹਿਬ। ਦਸਾਂ ਪਾਤਸ਼ਾਹੀਆਂ ਜੀ ਦੇ ਪਾਵਨ ਪਵਿੱਤਰ ਸਰੂਪ ਜੁਗ ਜੁਗ ਅਟਲ ਭਗਤ ਵਛਲ ਪਤਿਤ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਹੈ, ਕੋਟਾਨ ਕੋਟ ਧੰਨਵਾਦ ਹੈ। ਆਓ ਸਤਿਗੁਰੂ ਜੀ ਦੀ ਕਿਰਪਾ ਰਹਿਮਤ ਬਖਸ਼ਿਸ਼ ਦੁਆਰਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸਤਿਗੁਰਾਂ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਜਦੋਂ ਵੀ ਕੋਈ ਕਦਮ ਕਦਮ ਚੱਲ ਕੇ ਆਉਂਦਾ ਹੈ, ਇੱਕ ਇੱਕ ਕਦਮ ਦਾ ਕਈ ਕਈ ਗੁਣਾ ਫਲ ਪ੍ਰਾਪਤ ਹੁੰਦਾ ਹੈ ਸ਼ਰਧਾ ਸਹਿਤ ਆਉਣ ਵਾਲੇ ਨੂੰ, ਕਿਉਂਕਿ ਗੁਰੂ ਦੇ ਚਰਨਾਂ ਵਿੱਚ ਆ ਕੇ ਗੁਰਬਾਣੀ ਨਾਲ ਜੁੜ ਕੇ ਮਨੁੱਖ ਦਾ ਕਰਮ ਆ ਜਿਹੜਾ ਉੱਤਮ ਹੋ ਜਾਂਦਾ ਹੈ। ਕਰਮ ਆਪਾਂ ਸਾਰਾ ਦਿਨ ਕਰਦੇ ਹਾਂ ਤੇ ਜਿਹੜਾ ਕਰਮ ਸਾਧ ਸੰਗਤ ਜੀ ਗੁਰੂ ਨਾਲ ਜੁੜ ਕੇ ਬਣਦਾ, ਉੱਤਮ ਕਰਮ ਬਣ ਜਾਂਦਾ ਹੈ, ਨੀਅਤ ਸਾਫ਼ ਹੋ ਜਾਂਦੀ ਹੈ, ਕਿਉਂਕਿ ਕਰਮ ਦੇ ਨਾਲ ਨੀਅਤ ਜੁੜੀ ਹੋਈ ਹੈ।
ਮਨੁੱਖੀ ਤਨ ਜਿਹੜਾ ਹੈ ਇਹ ਕਰਮ ਜੋਨੀ ਹੈ ਤੇ ਪਸ਼ੂ ਜੋਨੀ ਹੈ ਉਹ ਭੋਗ ਜੋਨੀ ਹੈ। ਕਰਮ ਕਰਕੇ ਮਨੁੱਖ ਪਰਮਾਤਮਾ ਦੇ ਨੇੜੇ ਹੁੰਦਾ ਹੈ ਤੇ ਕਰਮ ਕਰਕੇ ਹੀ ਪਰਮਾਤਮਾ ਤੋਂ ਦੂਰ ਹੁੰਦਾ ਹੈ। ਪੜ੍ਹਦੇ ਆ ਨਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਤੋ ਮਹਾਰਾਜ ਕਹਿੰਦੇ ਕਰਮ ਉਹੀ ਪ੍ਰਫੁੱਲਤ ਹੁੰਦਾ ਹੈ ਜਿਸ ਨਾਲ ਮਨੁੱਖ ਨੀਅਤ ਨਾਲ ਸ਼ਾਮਲ ਹੋਵੇ। ਜੋ ਕਰਮ ਮਨ ਕਰਕੇ ਕੀਤਾ ਗਿਆ ਹੋਵੇ, ਕਿਉਂਕਿ ਕਰਮ ਜਿਹੜਾ ਇੱਕ ਬੀਜ ਹੈ, ਨੀਅਤ ਦੀ ਧਰਤੀ ਮਿਲਦਿਆਂ ਹੀ ਉਹ ਪੁੰਗਰ ਜਾਂਦਾ ਹੈ। ਨੀਅਤ ਸਾਫ਼ ਹੋਵੇ ਤੇ ਕਰਮ ਕੀਤਾ ਉਹ ਸਫਲ ਹੋ ਜਾਂਦਾ ਹੈ। ਕਿਉਂਕਿ ਕਰਮ ਇਉਂ ਕਹਿ ਲਓ ਇੱਕ ਤੇਲ ਦਾ ਭਰਿਆ ਦੀਵਾ ਹੈ, ਜੋ ਭਾਵਨਾ ਦੀ ਜੋਤ ਛੂੰਹਦਿਆਂ ਹੀ ਉਹ ਪ੍ਰਕਾਸ਼ਮਾਨ ਹੋ ਜਾਂਦਾ ਹੈ। ਭਾਵਨਾ ਦੀ ਬੱਤੀ ਹੋਵੇ, ਕਰਮ ਰੂਪੀ ਦੀਵਾ, ਜਾਂ ਇਉਂ ਕਹਿ ਲਓ ਕਰਮ ਜਿਹੜਾ ਹੈ ਇੱਕ ਬੇੜੀ ਹੈ, ਜਿਸ ਨੂੰ ਚੰਗੀ ਨੀਤ ਦਾ ਮਲਾਹ ਮਿਲਦਿਆਂ ਹੀ ਉਹ ਪਾਰ ਹੋ ਜਾਂਦਾ ਹੈ। ਕਰਮ ਚੰਗਾ ਹੈ ਤੇ ਨੀਅਤ ਚੰਗੀ ਨਹੀਂ, ਤੇ ਇਉਂ ਸਮਝ ਲਓ ਜਿਵੇਂ ਬੀਜ ਤੇ ਬੀਜਿਆ ਸੀ ਪਰ ਕੱਲਰੀ ਧਰਤੀ ਵਿੱਚ ਪਾ ਦਿੱਤਾ ਹੈ। ਕੱਲਰੀ ਧਰਤੀ ਵਿੱਚ ਪਾਉਣ ਕਰਕੇ ਉਹ ਪੁੰਗਰਿਆ ਨਹੀਂ। ਕਰਮ ਤੇ ਕੀਤਾ, ਨੀਅਤ ਚੰਗੀ ਨਹੀਂ। ਭਾਵ ਇਸ ਕਰਕੇ ਪਰ ਮਨੁੱਖ ਦੀ ਨੀਅਤ ਚੰਗੀ ਹੋਵੇ ਤੇ ਕਰਮ ਚੰਗਾ ਨਾ ਹੋਵੇ ਫਿਰ ਵੀ ਗੱਲ ਨਹੀਂ ਬਣਦੀ। ਵੀ ਧਰਤੀ ਤੇ ਚੰਗੀ ਸੀ ਪਰ ਵਿੱਚ ਬੀਜ ਤੇ ਪਾਇਆ ਹੀ ਨਹੀਂ, ਬੀਜ ਤੇ ਬੀਜਿਆ ਹੀ ਨਹੀਂ, ਪ੍ਰਫੁੱਲਿਤ ਕਿੱਥੋਂ ਹੋਣਾ ਹੈ। ਇਸ ਕਰਕੇ ਕਰਮ ਬੀਜ ਹੈ ਤੇ ਨੀਅਤ ਉਹ ਧਰਤੀ ਹੈ। ਵੇਖਣ ਵਿੱਚ ਆਇਆ ਕਿ ਚੰਗਾ ਬੀਜ ਤੇ ਕਈਆਂ ਦੇ ਕੋਲ ਹੁੰਦਾ ਹੈ, ਪਰ ਚੰਗੀ ਧਰਤੀ ਉਹ ਕਿਸੇ ਕਿਸੇ ਦੇ ਕੋਲ ਹੁੰਦੀ ਹੈ, ਭਾਵ ਨੀਅਤ ਕਿਸੇ ਕਿਸੇ ਕੋਲ ਹੁੰਦੀ ਹੈ। ਗੁਰੂ ਨੂੰ ਸਿਜਦਾ ਕਰਨਾ ਇੱਕ ਚੰਗਾ ਕਰਮ ਹੈ, ਚੰਗਾ ਬੀਜ ਹੈ। ਆਪਾਂ ਸਾਰੇ ਅੰਮ੍ਰਿਤ ਵੇਲੇ ਤੋਂ ਆਉਂਦੇ ਹਾਂ, ਗੁਰੂ ਨੂੰ ਨਮਸਤਕ ਹੁੰਦੇ ਹਾਂ, ਨਮਸਕਾਰ ਕਰਦੇ ਹਾਂ, ਦਰਸ਼ਨ ਕਰਦੇ ਹਾਂ। ਇਹ ਚੰਗਾ ਕਰਮ ਆਪਾਂ ਬੀਜ ਰਹੇ ਹਾਂ।
ਪਰ ਜੀ ਨੀਅਤ ਚੰਗੀ ਨਹੀਂ ਤੇ ਕਹਿੰਦੇ ਨੇ ਸਿਰ ਨਵਾਉਣਾ ਜਿਹੜਾ ਉਹ ਵੀ ਬੇਅਰਥ ਹੋ ਜਾਂਦਾ ਹੈ। ਸੀਸ ਨਵਾਇਐ ਕਿਆ ਥੀਐ ਜਾਂ ਹਿਰਦੈ ਕਸੁੱਧੇ ਜਾਹੇ ਆਸਾ ਦੀ ਵਾਰ। ਇਸ ਕਰਕੇ ਮਹਾਰਾਜ ਕਹਿੰਦੇ ਮੱਥਾ ਟੇਕਣਾ ਚੰਗਾ ਕਰਮ ਹੈ, ਕੀਰਤਨ ਕਰਨਾ, ਰਾਗ ਅਲਾਪਣਾ ਇੱਕ ਮਹਾਨ ਸੁੰਦਰ ਕਰਮ ਹੈ। ਪਰ ਜੇ ਨੀਅਤ ਚੰਗੀ ਨਹੀਂ ਤੇ ਕਹਿੰਦੇ ਗਾਉਣਾ ਉਹ ਵੀ ਰੋਣੇ ਦੇ ਤੁੱਲ ਹੋ ਜਾਂਦਾ ਹੈ। ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ RAM ਰਾਜੇ। ਕਹਿੰਦੇ ਨੇ ਜਿੰਨਾ ਅੰਤਰ ਕਪਟ ਵਿਕਾਰ ਹੈ ਤਿੰਨਾ ਰੋਏ ਕਿਆ ਕੀਜੈ। ਦੇਖੋ ਵੀ ਦਾਨੀ ਬਿਰਤੀ ਬਹੁਤ ਵੱਡੀ ਖੁਸ਼ਕਿਸਮਤੀ ਹੈ। ਮਨੁੱਖ ਦੀ ਬਿਰਤੀ ਦਾਨੀ ਹੋਵੇ, ਸੁਭਾਅ ਦਾਨੀ ਹੋਵੇ, ਚੰਗੀ ਗੱਲ ਹੈ। ਪਰ ਦਾਨ ਵਿੱਚ ਵੀ ਭਾਵਨਾ ਠੀਕ ਨਹੀਂ ਤੇ ਕਹਿੰਦੇ ਉਹ ਦਾਨ ਜਿਹੜਾ ਉਹ ਵੀ ਬਿਰਥ ਹੁੰਦਾ ਜੇ ਭਾਵਨਾ ਠੀਕ ਨਾ ਹੋਵੇ ਤਾਂ। ਸਤੀਆ ਮਨ ਸੰਤੋਖ ਉਪਜੈ ਦੇਣੈ ਕੈ ਵਿਚਾਰ। ਕਹਿੰਦੇ ਦੇ ਦੇ ਮੰਗੈ ਸਹਸਾ ਗੁਣਾ ਸੋਭ ਕਰੇ ਸੰਸਾਰ। ਸਹਸਾ ਦਾ ਅਰਥ ਹੁੰਦਾ ਹਜ਼ਾਰ। ਦੇ ਕੇ ਹਜ਼ਾਰਾਂ ਗੁਣਾ ਮੰਗ ਰੱਖਣੀ, ਇਹ ਇੱਕ ਵਪਾਰ ਹੈ, ਦਾਨ ਨਹੀਂ। ਕੋਟ ਮਧੇ ਕੋ ਵਿਰਲਾ ਸੇਵਕ, ਹੋਰ ਸਗਲੇ ਵਿਵਹਾਰੀ। ਤੋ ਮਹਾਰਾਜ ਕਹਿੰਦੇ ਐ ਅਮਲੋਂ ਹੀਣਾ ਦਿੱਤਾ ਹੋਇਆ ਰੱਬੀ ਉਪਦੇਸ਼ ਜਿਹੜਾ ਹੈ ਉਹ ਵੀ ਜੀਵਨ ਵਿੱਚ ਕੋਈ ਹਰਿਆਵਲੀ ਪੈਦਾ ਨਹੀਂ ਕਰ ਸਕਦਾ। ਕਬੀਰ ਅਵਰੇ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ। ਇਹ ਉਪਦੇਸ਼ਕ ਵਾਸਤੇ ਕਬੀਰ ਸਾਹਿਬ ਨੇ ਸ਼ਬਦ ਉਚਾਰਨ ਕੀਤੇ ਹੈ। ਕਹਿੰਦੇ ਰਾਸ ਬਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਨੀਅਤ ਕੁਝ ਹੋਰ ਹੋਏ ਤੇ ਕਰਮ ਕੁਝ ਹੋਰ ਹੋਵੇ, ਇਹਨਾਂ ਦਾ ਫਿਰ ਆਪਸ ਵਿੱਚ ਤਾਲਮੇਲ ਜਿਹੜਾ ਉਹ ਨਹੀਂ ਬੈਠਦਾ। ਇਸ ਕਰਕੇ ਸਾਰੇ ਧਾਰਮਿਕ ਰਹਿਬਰੀ ਪੁਰਸ਼ਾਂ ਦਾ, ਭਗਤਾਂ ਦਾ, ਮਹਾਂਪੁਰਖਾਂ ਦਾ ਇਹ ਕਹਿਣਾ ਹੈ ਕਿ ਸ਼ੁਭ ਭਾਵਨਾਹੀਣ ਜੋ ਕਰਮ ਹੈ ਉਹ ਕਦੇ ਪ੍ਰਫੁੱਲਤ ਨਹੀਂ ਹੁੰਦਾ। ਸਾਧ ਸੰਗਤ, ਬਾਬਾ ਫਰੀਦ ਸਾਹਿਬ ਜੀ ਦਾ ਸ਼ਲੋਕ ਆਪਾਂ ਸਰਵਣ ਕਰਦੇ ਹਾਂ। ਉਹ ਕਹਿੰਦੇ ਨੇ, ਐ ਖੁਦਾ, ਮੈਂ ਰੇਸ਼ਮੀ ਕੱਪੜੇ ਲਾਹ ਕੇ ਕੰਬਲੀ ਪਾ ਲੈਂਦਾ ਹਾਂ, ਸਿਰ ਦੇ ਭਾਰ ਵੀ ਚੱਲਣ ਨੂੰ ਤਿਆਰ ਹਾਂ, ਜੇਕਰ ਤੇਰੀ ਮੈਨੂੰ ਪ੍ਰਾਪਤੀ ਹੋਵੇ, ਤੇਰੇ ਨਾਲ ਮੇਲਾ ਮੇਲ ਹੋ ਜਾਵੇ। ਪੜ੍ਹਦੇ ਹਾਂ ਨਾ ਬਾਬਾ ਫਰੀਦ ਸਾਹਿਬ ਦਾ ਸ਼ਲੋਕ, ਫਰੀਦਾ ਪਾੜ ਪਟੋਲਾ ਧਜ ਕਰੀ ਕੰਬਲੜੀ ਪਹਿਰਿਓ, ਜਿਨੀ ਵੇਸੀ ਸਹੁ ਮਿਲੈ ਸੇਈ ਵੇਸ ਕਰਿਓ। ਕਹਿੰਦੇ ਨੇ ਬਾਬਾ ਫਰੀਦ ਸਾਹਿਬ ਕਹਿੰਦੇ ਆ ਆਪਣਾ ਬਿਰਹਾ ਜਿਹੜਾ ਉਹ ਖੁਦਾ ਦੇ ਅੱਗੇ ਰੱਖ ਰਹੇ ਹੈ, ਆਪਣੇ ਮਨ ਦੀ ਵੇਦਨਾ, ਮਨ ਦੀ ਭਾਵਨਾ ਰੱਖ ਰਹੇ ਆ ਬਾਬਾ ਫਰੀਦ ਸਾਹਿਬ ਖੁਦਾ ਦੇ ਅੱਗੇ। ਪਰ ਇੱਥੇ ਇਹਦਾ ਇਹ ਭਾਵ ਨਹੀਂ ਲੈ ਲੈਣਾ ਸਾਧ ਸੰਗਤ ਜੀ, ਇਸ ਸ਼ਲੋਕ ਤੋਂ ਕਿਸੇ ਨੂੰ ਇਹ ਇਹ ਨਾ ਲੱਗੇ ਕਿ ਵਾਕਈ ਖੁਦਾ ਪਰਮਾਤਮਾ ਕਿਸੇ ਵੇਸ ਜਾਂ ਭੇਸ ਵਿੱਚ ਮਿਲਦਾ ਹੈ, ਇਹ ਭੁਲੇਖਾ ਨਾ ਪੈ ਜਾਵੇ। ਬਾਬਾ ਫਰੀਦ ਸਾਹਿਬ ਜੀ ਨੇ ਇਹ ਸ਼ਲੋਕ ਉਚਾਰਨ ਕੀਤਾ ਹੈ, ਮਤਲਬ ਆਪਣੀ ਵੇਦਨਾ ਅੱਗੇ ਰੱਖੀ ਹੈ ਪਰਮਾਤਮਾ ਦੇ ਅੱਗੇ, ਖੁਦਾ ਦੇ ਅੱਗੇ, ਕਿ ਜੇ ਕਿਸੇ ਵੇਸ ਵਿੱਚ ਤੂੰ ਮਿਲਦਾ ਹੋਵੇਂ ਤਾਂ ਮੈਂ ਉਹ ਵੇਸ ਕਰਨ ਵਾਸਤੇ ਤਿਆਰ ਹਾਂ। ਇਸ ਕਰਕੇ ਇਹ ਸ਼ਲੋਕ ਰਾਹੀਂ ਅਗਾਂਹ ਅਗਾਹ ਕੀਤਾ ਹੈ, ਖੁਦਾ ਨੀਅਤ ਠੀਕ ਕੀਤਿਆਂ ਹੀ ਮਿਲਦਾ ਹੈ, ਕਿਉਂਕਿ ਪਾੜ ਕਾਇ ਪਟੋਲਾ ਪਾੜਤੀ ਕੰਬਲੜੀ ਪਹਿਰਿਓ, ਨਾਨਕ ਘਰ ਹੀ ਬੈਠਿਆਂ ਸ਼ੋਹ ਮਿਲੈ ਜੇ ਨੀਅਤ ਰਾਸ ਕਰੇ। ਇਸ ਕਰਕੇ ਬਾਬਾ ਫਰੀਦ ਸਾਹਿਬ ਕਹਿੰਦੇ ਭਾਈ ਨੀਤ ਸਾਫ਼ ਹੋਵੇ ਤਾਂ ਬੀਜਿਆ ਹੋਇਆ ਕਰਮ ਜਿਹੜਾ ਉਹ ਪ੍ਰਫੁੱਲਤ ਹੋ ਜਾਂਦਾ ਹੈ, ਉਸ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਹੜੀ ਪ੍ਰਾਪਤੀ ਹੁੰਦੀ ਹੈ ਉਹ ਆਸਤਿਕ ਨੂੰ ਹੁੰਦੀ ਸਾਧ ਸੰਗਤ ਜੀ, ਨਾਸਤਿਕ ਨੂੰ ਨਹੀਂ ਹੁੰਦੀ। ਆਸਥਾ ਰੱਖਣ ਵਾਲੇ ਨੂੰ ਆਸਤਿਕ ਕਹਿੰਦੇ ਨੇ। ਜਿਸ ਦੀ ਕੋਈ ਆਸਥਾ ਨਹੀਂ, ਇਨਕਾਰੀ ਹੈ, ਵਿਸ਼ਵਾਸ ਨਹੀਂ, ਉਹ ਨਾਸਤਿਕ ਹੈ। ਆਸਤਿਕ ਦੇ ਕੋਲ ਦ੍ਰਿਸ਼ਟੀ ਜਿਹੜੀ ਹੈ ਉਹ ਗਹਿਰੀ ਹੁੰਦੀ ਹੈ। ਦ੍ਰਿਸ਼ਟਮਾਨ ਦੇ ਵਿੱਚ ਉਹ ਦ੍ਰਿਸ਼ ਨੂੰ ਵੇਖਦਾ, ਮਹਿਸੂਸ ਕਰਦਾ ਹੈ। ਕੁਦਰਤ ਨੂੰ ਵੇਖ ਕੇ ਕਾਦਰ ਦਾ ਖਿਆਲ ਆ ਜਾਂਦਾ ਹੈ। ਕਿਰਤ ਤੋਂ ਕਰਤੇ ਦੀ ਹੋਂਦ ਦਾ ਪਤਾ ਚੱਲ ਜਾਂਦਾ ਹੈ। ਜੀਵਨ ਵਿੱਚ ਦੁੱਖ ਹੀ ਦੁੱਖ ਦਾ ਦਿਖਾਈ ਦੇਣਾ ਤੇ ਇਸ ਦੁੱਖ ਦਾ ਦੋਸ਼ ਆਪਣੇ ਤੇ ਨਾ ਦੇ ਕੇ ਦੂਜਿਆਂ ਨੂੰ ਦੋਸ਼ੀ ਠਹਿਰਾਉਣਾ, ਇਹ ਬਿਰਤੀ ਜਿਹੜੀ ਹੈ ਇਹ ਨਾਸਤਿਕ ਦੀ ਬਿਰਤੀ ਹੈ। ਕਹਿੰਦੇ ਨੇ ਜਿਹੜੇ ਜਿਹੜੇ ਦੇਸ਼ ਦੁਖੀ ਹਨ, ਗਰੀਬ ਹਨ, ਉਹਨਾਂ ਦੇਸ਼ਾਂ ਵਿੱਚ ਕਮਿਊਨਿਜ਼ਮ ਦਾ ਸਵਾਗਤ ਹੋ ਰਿਹਾ ਹੈ। ਇਸ ਕਰਕੇ ਉਹਨਾਂ ਦਾ ਹੁਕਮ ਜਿਹੜਾ ਹੈ ਸਕੂਲਾਂ, ਕਾਲਜਾਂ ਦੇ ਵਿੱਚ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਂਦਾ, ਰਟਨ ਕਰਵਾਇਆ ਜਾਂਦਾ ਹੈ। ਹੁਣ ਜਿਸ ਵੇਲੇ ਸਾਧ ਸੰਗਤ ਜੀ ਸੱਤਾਧਾਰੀ ਕੋਲ ਸ਼ਕਤੀ ਹੁੰਦੀ ਹੈ, ਇਸ ਕਰਕੇ ਪਰਮਾਤਮਾ ਨੂੰ ਤਾਂ ਮਨੁੱਖੀ ਵਿਚਾਰਧਾਰਾ ਤੋਂ ਕੱਢ ਦਿੱਤਾ ਜਾਂਦਾ ਹੈ, ਪਰ ਆਪ ਪਰਮਾਤਮਾ ਬਣ ਕੇ ਬੈਠ ਜਾਂਦੇ ਨੇ, ਹਿਰਦੇ ਉਹਨਾਂ ਦੇ ਕਠੋਰ ਹੁੰਦੇ ਆ। ਪਰਮਾਤਮਾ ਅੱਗੇ ਤੇ ਪ੍ਰਾਰਥਨਾ ਕੀਤੀ ਜਾ ਸਕਦੀ ਹੈ, ਪਰ ਕਠੋਰ ਹਿਰਦੇ ਅੱਗੇ ਇਹ ਪ੍ਰਾਰਥਨਾ ਵੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹ ਸੁਣਨ ਵਾਸਤੇ ਤਿਆਰ ਹੀ ਨਹੀਂ। ਇਸ ਕਰਕੇ ਸਾਧ ਸੰਗਤ ਜੀ, ਸੱਤਾ ਵਿੱਚੋਂ ਧਰਮ ਕੱਢ ਦਈਏ ਨਾ, ਤਾਂ ਸੱਤਾਧਾਰੀ ਦਾ ਰੂਪ ਜਿਹੜਾ ਹੈ ਚੰਗੇਜ ਹਲਾਕੂ ਦੀ ਸ਼ਕਲ ਅਖਤਿਆਰ ਕਰ ਲੈਂਦਾ ਹੈ। ਜਿਨ੍ਹਾਂ ਦੇਸ਼ਾਂ ਅੰਦਰ ਨਾਸਤਿਕ ਹੋਣ ਤੇ ਵੀ ਮਾਣ ਕੀਤਾ ਜਾਂਦਾ ਹੈ, ਉਹਨਾਂ ਦੇਸ਼ਾਂ ਨੂੰ ਪੂਰੇ ਰੂਪ ਵਿੱਚ ਜੇਲ੍ਹਖਾਨਾ ਬਣਾ ਦਿੱਤਾ ਗਿਆ। ਮਨੁੱਖ ਨੂੰ ਮਨੁੱਖ ਨਾਲੋਂ ਤੋੜ ਦਿੱਤਾ ਗਿਆ। ਦਿਲ ਦੀ ਗੱਲ ਜ਼ਬਾਨ ਤੇ ਲਿਆਉਣ ਤੋਂ ਸੰਕੋਚ ਕੀਤਾ ਜਾਂਦਾ ਹੈ। ਸਾਹਿਤਕਾਰ ਕਲਮ ਮਜ਼ਦੂਰ ਦਾ ਹਥੌੜਾ ਬਣ ਕੇ ਰਹਿ ਜਾਂਦੀ ਹੈ। ਕਵੀਆਂ ਦੇ ਗੀਤ ਜਿਹੜੇ ਹੈ ਉਹ ਵੀ ਪਿੰਜਰੇ ਦੇ ਪੰਛੀਆਂ ਦੇ ਗੀਤ ਬਣ ਕੇ ਰਹਿ ਜਾਂਦੇ ਹੈ। ਕੋਈ ਪਰਵਾਜ਼ ਨਹੀਂ। ਜ਼ਮੀਨ ਤੇ ਪਹਿਲੀ ਦਫਾ ਨਾਸਤਿਕ ਲੋਕਾਂ ਦਾ ਸਮੂਹ ਬਣਿਆ ਤੇ ਹੱਥ ਵਿੱਚ ਸੱਤਾ ਆਈ। ਕੋਈ ਸਮਾਂ ਸੀ, ਕੋਈ ਵਕਤ ਸੀ, ਇਸ ਜ਼ਮੀਨ ਤੇ ਹਰਨਾਕਸ਼ ਵਰਗੇ ਦੁਸ਼ਟ ਵੀ ਪੈਦਾ ਹੋਏ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਗੁਰਬਾਣੀ ਦਾ ਸ਼ਬਦ ਹੈ। ਇਸ ਜ਼ਮਾਨੇ ਵਿੱਚ ਇਸ ਧਰਤੀ ਤੇ ਹਰਨਾਕਸ਼ ਵਰਗੇ ਪੈਦਾ ਹੋਏ, ਜਿਹੜਾ ਆਪਣਾ ਨਾਮ ਜਪਾਉਂਦੇ ਸਨ, ਆਪਣੇ ਆਪ ਨੂੰ ਪ੍ਰਮਾਤਮਾ ਅਖਵਾਉਣ ਦੇ ਵਿੱਚ ਸੰਤੁਸ਼ਟ ਹੁੰਦਾ ਸੀ। ਉਸੇ ਦੇ ਘਰ ਜੰਮਿਆ ਪ੍ਰਹਿਲਾਦ ਤੇ ਉਹ ਹਰੀ ਦਾ ਨਾਮ ਜਪਦਾ ਹੈ। ਪਾਂਧੇ ਨੇ ਕਿਹਾ, ਸਾਰੇ ਲੋਕ ਜਿਹੜੇ ਡਰਦੇ ਸਨ ਹਰਨਾਕਸ਼ ਦਾ ਨਾਮ ਜਪਣ ਲਾਣਾ ਸ਼ੁਰੂ ਕਰ ਦਿੱਤਾ ਹੈ। ਜਲੇ ਹਰਨਾਕਸ਼, ਥਰੇ ਹਰਨਾਕਸ਼, ਹੈਪੀ ਹਰਨਾਕਸ਼, ਤੋਸੀ ਪੀ ਹਰਨਾਕਸ਼। ਜੋ ਸਾਰਿਆਂ ਨੇ ਜਪਣਾ ਸ਼ੁਰੂ ਕਰ ਦਿੱਤਾ, ਪ੍ਰਹਿਲਾਦ ਕਹਿੰਦਾ ਨਹੀਂ, ਇਹ ਤਾਂ ਮੇਰਾ ਪਿਤਾ ਹੈ, ਇਹ ਰੱਬ ਨਹੀਂ ਹੋ ਸਕਦਾ, ਰੱਬ ਉਹ ਹੈ ਜਿਹਨੇ ਉਹਨੂੰ ਪੈਦਾ ਕੀਤਾ ਹੈ। ਤੇ ਪਾਂਧੇ ਨੇ ਸ਼ਿਕਾਇਤ ਕੀਤੀ ਹਰਨਾਕਸ਼ ਕੋਲ, ਤੁਹਾਡਾ ਪੁੱਤਰ ਪ੍ਰਹਿਲਾਦ ਤੁਹਾਡਾ ਨਾਮ ਨਹੀਂ ਜਪਦਾ। ਤੇ ਫਿਰ ਬੜੇ ਬੜੇ ਤਸੀਹੇ ਦਿੱਤੇ। ਰਹੋ ਵਿਚਾਰ, ਆਪਣੇ ਵਿਸ਼ੇ ਤੇ ਆਈਏ। ਤੋ ਮਤਲਬ ਕਹਿਣ ਤੋਂ ਭਾਵ ਹੈ, ਅਜੋਕੇ ਇਹ ਸੱਤਾਧਾਰੀ ਸਿੱਧਾ ਤਾਂ ਆਪਣੇ ਆਪ ਨੂੰ ਪਰਮਾਤਮਾ ਨਹੀਂ ਅਖਵਾ ਸਕਦੇ, ਪਰ ਇਹਨਾਂ ਦੇ ਖਿਆਲਾਂ ਨੂੰ ਅੰਮ੍ਰਿਤ ਬਚਨ ਜਾਣ ਕੇ ਪੜ੍ਹਾਇਆ ਜਾਂਦਾ ਹੈ। ਇਹਨਾਂ ਤਸਵੀਰਾਂ ਨੂੰ ਰੱਬ ਸਮਝ ਕੇ ਪੂਜਿਆ ਜਾਂਦਾ ਹੈ, ਕਿਉਂਕਿ ਹੁਕਮ ਅਟਲ ਹੈ।
ਵਿਆਪਕ ਰੂਪ ਦੇ ਵਿੱਚ ਐਸੀ ਦਰਿੰਦਗੀ ਆ ਸਕਦੀ ਹੈ, ਪਰ ਇਸ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਧਰਮੀ ਲੋਕਾਂ ਦਾ ਸੰਗਠਨ ਵੇਖਿਆ ਸੀ, ਪਰ ਪਹਿਲੀ ਦਫਾ ਨਾਸਤਿਕ ਲੋਕਾਂ ਦੀ ਬੜੀ ਤਾਕਤਵਰ ਜਮਾਤ ਬਣੀ, ਜੋ ਮਨੁੱਖ ਨੂੰ ਭੇਡਾਂ ਬੱਕਰੀਆਂ ਵਾਂਗ ਸਮਝਦੇ ਸਨ। ਸਹਿਜੇ ਸਹਿਜੇ ਸਮਾਂ ਬਦਲਿਆ। ਗਹਿਰੇ ਚਿੰਤਨ ਤੋਂ ਬਾਅਦ ਪਤਾ ਚੱਲਦਾ ਹੈ ਕਿ ਗਿਲੇ ਸ਼ਿਕਾਇਤਾਂ ਜਦ ਬਹੁਤ ਵੱਧ ਜਾਣ ਤਾਂ ਨਾਸਤਿਕਤਾ ਦਾ ਜਨਮ ਹੁੰਦਾ ਹੈ। ਗਿਲੇ ਜਿਸ ਸੰਬੰਧ ਵਿੱਚ ਵੱਧ ਜਾਣ, ਸੰਬੰਧ ਟੁੱਟ ਜਾਂਦੇ ਹੈ। ਇਸ ਕਰਕੇ ਇੱਕ ਹੁੰਦਾ ਨਾਸਤਿਕ ਤੇ ਇੱਕ ਹੁੰਦਾ ਆਸਤਿਕ। ਜਿਹੜੇ ਆਸਤਿਕ ਦੀ ਪਰਮਾਤਮਾ ਤੇ ਬੜੀ ਆਸਥਾ ਹੁੰਦੀ ਹੈ, ਸ਼ਰਧਾ ਹੁੰਦੀ ਹੈ, ਭਾਵਨਾ ਹੁੰਦੀ ਹੈ, ਉਹ ਕਹਿੰਦਾ ਮੇਰੀ ਯੋਗਤਾ ਤੇ ਬਹੁਤ ਛੋਟੀ ਹੈ, ਪਰ ਮੈਨੂੰ ਦਿੱਤਾ ਬਹੁਤ ਕੁਝ ਹੈ। ਨਾਸਤਿਕ ਕਹਿੰਦਾ ਮੇਰੀ ਝੋਲੀ ਬਹੁਤ ਵੱਡੀ ਹੈ, ਪਰਮਾਤਮਾ ਨੇ ਮੈਨੂੰ ਦਿੱਤਾ ਹੀ ਕੁਝ ਨਹੀਂ। ਤੇ ਆਸਤਿਕ ਕਹਿੰਦਾ ਮੇਰੀ ਝੋਲੀ ਛੋਟੀ ਹੈ, ਪਰ ਮੈਨੂੰ ਦਿੱਤਾ ਵਾਹਿਗੁਰੂ ਨੇ ਬਹੁਤ ਕੁਝ ਹੈ। ਪਰ ਤੂੰ ਬਹੁਤ ਦਿੱਤਾ ਹੋਇਆ ਵਾਹਿਗੁਰੂ ਜੀ, ਜੋ ਕੁਝ ਮੈਨੂੰ ਨਹੀਂ ਸੀ ਮਿਲਿਆ, ਮੇਰੀ ਯੋਗਤਾ ਦੀ ਝੋਲੀ ਛੋਟੀ ਹੈ। ਇਹ ਭਾਵ ਜਿਉਂ-ਜਿਉਂ ਵੱਧਦਾ ਹੈ, ਹਿਰਦਾ ਧੰਨਵਾਦ ਦੇ ਨਾਲ ਧੰਨਵਾਦ ਦੇ ਨਾਲ ਭਰ ਜਾਂਦਾ ਹੈ। ਧੰਨਵਾਦ ਦੇ ਵਿੱਚੋਂ ਹੀ ਪ੍ਰਾਰਥਨਾ ਨਿਕਲਦੀ, ਅਰਦਾਸ ਨਿਕਲ ਸਕਦੀ ਹੈ। ਗਿਲੇ ਸ਼ਿਕਵਿਆਂ ਵਿੱਚੋਂ ਤੇ ਇਨਕਾਰ ਤੇ ਤਕਰਾਰ ਹੀ ਜਨਮ ਲੈਂਦਾ ਹੈ। ਗਿਲੇ ਨੇ ਇਨਕਾਰ ਹੈ, ਗਿਲੇ ਹੈ, ਸ਼ਿਕਵੇ ਹੈ, ਤਕਰਾਰ ਹੈ। ਤਕਰਾਰ ਵਿੱਚੋਂ ਨਾਸਤਿਕਤਾ ਜਨਮ ਲੈਂਦੀ ਹੈ। ਜੇ ਸ਼ੁਕਰਾਨਾ ਹੈ, ਰਜ਼ਾ ਵਿੱਚ ਰਾਜੀ ਹੈ, ਆਪਣੀ ਯੋਗਤਾ ਦੀ ਕਮ ਹੈ, ਝੋਲੀ ਛੋਟੀ ਹੈ, ਇਹ ਭਾਵ ਹੈ ਤੇ ਧੰਨਵਾਦ ਹੈ, ਪ੍ਰਾਰਥਨਾ ਹੈ, ਜੋਦੜੀ ਹੈ, ਇਸ ਭਾਵ ਤੋਂ ਆਸਤਿਕਤਾ ਜਨਮ ਲੈਂਦੀ ਹੈ। ਜਿਹੜਾ ਆਸਤਿਕ ਹੁੰਦਾ ਉਹ ਪੱਕਾ ਹੁੰਦਾ, ਜਿਹੜਾ ਨਾਸਤਿਕ ਹੁੰਦਾ ਉਹ ਕੱਚਾ ਹੁੰਦਾ ਹੈ। ਹੁਣ ਦੇਖੋ ਵੀ ਕੱਚਾ ਜਿਹੜਾ ਹੈ ਉਹ ਕਦੇ ਕਬੂਲ ਨਹੀਂ ਹੁੰਦਾ ਸਾਧ ਸੰਗਤ। ਗੁਰੂ ਚਰਨਾਂ ਵਿੱਚ ਕੌਣ ਕਬੂਲ ਹੁੰਦਾ? ਜਿਹੜਾ ਪੱਕਾ ਹੋਵੇ। ਕੱਚਾ ਫਲ ਕੌੜਾ ਹੁੰਦਾ ਤੇ ਕੱਚਾ ਫਲ ਤੋੜ ਲਈਏ ਤੇ ਬੇਸਵਾਦਲਾ ਹੁੰਦਾ ਸਾਧ ਸੰਗਤ ਜੀ। ਕੱਚੀ ਕੰਧ ਉੱਤੇ ਪੱਕੇ ਮਹਿਲ ਉਸਾਰਨੇ ਉਸਾਰੇ ਨਹੀਂ ਜਾ ਸਕਦੇ। ਥੱਲੇ ਨੀਆਂ ਕੱਚੀਆਂ ਹੋਣ ਤੇ ਮਨੁੱਖ ਕਵੇ ਮੈਂ ਦੋ ਮੰਜ਼ਿਲਾ ਮਹਿਲ ਉਸਾਰ ਲਵਾਂ, ਇਹ ਕਦੇ ਨਹੀਂ ਹੋ ਸਕਦਾ, ਕਿਉਂਕਿ ਨੀਆਂ ਕੱਚੀਆਂ ਨੇ। ਕੱਚੇ ਘੜੇ ਵਿੱਚ ਪਾਣੀ ਭਰ ਦਈਏ ਤੇ ਨਹੀਂ ਰੱਖਿਆ ਜਾ ਸਕਦਾ।
ਪੱਕਾ ਹੀ ਪਾਰ ਲਾਉਂਦਾ ਸਾਧ ਸੰਗਤ। ਆ ਸੋਹਣੀ ਨਾ ਮਹੀਂਵਾਲ ਕੋਲ ਜਾਂਦੀ ਸੀ, ਸੱਚੇ ਪਿਆਰ ਵਿੱਚ ਪੱਕੇ ਤੇ ਜਾਂਦੀ ਸੀ, ਦਰਿਆ ਨੂੰ ਪਾਰ ਕਰ ਜਾਂਦੀ ਸੀ। ਇੱਕ ਦਿਨ ਕੱਚੇ ਤੇ ਚਲੀ ਗਈ ਤੇ ਘੜਾ ਖੁਰ ਗਿਆ। ਇੱਕ ਦਿਨ ਹੀ ਕੱਚੇ ਤੇ ਗਈ ਸੀ ਤੇ ਸਾਧ ਸੰਗਤ ਜੀ ਉਹ ਡੁੱਬ ਗਈ। ਕੱਚਾ ਗੁਰੂ ਕਦੇ ਪਾਰ ਨਹੀਂ ਲਾਉਂਦਾ ਹੈ। ਇਸ ਤਰ੍ਹਾਂ ਕੱਚੇ ਮਨੁੱਖ ਦੀ ਜ਼ਿੰਦਗੀ ਵਿੱਚ ਕੁੜੱਤਣ ਹੁੰਦੀ ਹੈ। ਕੱਚੇ ਮਨੁੱਖ ਦਾ ਜੀਵਨ ਕੋਈ ਬਹੁਤ ਉੱਚਾ ਨਹੀਂ ਹੁੰਦਾ। ਕੱਚਾ ਮਨੁੱਖ ਉਸ ਕੱਚੇ ਦੀ ਕੱਚੇ ਘੜੇ ਦੀ ਤਰ੍ਹਾਂ ਹੁੰਦਾ ਹੈ ਜਿਸ ਵਿੱਚ ਅੰਮ੍ਰਿਤ ਜਲ ਭਰ ਕੇ ਰੱਖਣਾ ਵੀ ਬਹੁਤ ਕਠਿਨ ਹੈ, ਕਿਉਂਕਿ ਕੱਚਾ ਹੈ। ਪੱਕਾ ਫਲ ਜਿਹੜਾ ਹੁੰਦਾ ਨਾ ਸਾਧ ਸੰਗਤ, ਉਹ ਮਿੱਠਾ ਹੁੰਦਾ ਹੈ ਔਰ ਸਵਾਦਲਾ ਹੁੰਦਾ ਹੈ। ਪੱਕੀ ਬੁਨਿਆਦ ਉੱਤੇ ਪੱਕੇ ਮਹਿਲ ਉਸਾਰੇ ਜਾ ਸਕਦੇ ਹੈ। ਪੁਖਤਾ ਮਜਾਜ ਮਨੁੱਖ ਅੰਦਰ ਹੀ ਰੱਬੀ ਰਸ ਉਹ ਸਮਾ ਸਕਦਾ ਹੈ। ਕੱਚੇ ਮਨੁੱਖ ਦੀਆਂ ਕਹਿੰਦੇ ਨੇ ਗੱਲਾਂ ਉਹ ਵੀ ਕੱਚੀਆਂ ਹੁੰਦੀਆਂ ਨੇ। ਜਿਨ੍ਹਾਂ ਗੱਲਾਂ ਅੰਦਰ ਕੋਈ ਬਹੁਤ ਕੋਈ ਜ਼ਿਆਦਾ ਅਸਰ ਨਹੀਂ ਹੁੰਦਾ, ਕੋਈ ਸਾਰ ਨਹੀਂ ਹੁੰਦੀ। ਸੋਚਣਾ ਕੱਚਾ, ਵੇਖਣਾ ਵੀ ਉਹਦਾ ਕੱਚਾ ਹੁੰਦਾ ਹੈ। ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਕੱਚਿਆਂ ਤੋਂ ਹਮੇਸ਼ਾ ਦੂਰ ਰਹੀਏ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ। ਓਏ ਜੀਵੰਦੇ ਵਿਛੜੈ ਓਏ ਮੋਇਆਂ ਨਾ ਜਾਹੀ ਛੋੜ। ਹਮੇਸ਼ਾ ਭਾਲ ਹੋਵੇ ਤੇ ਪੱਕੇ ਦੀ ਹੋਵੇ। ਅਕਸਰ ਜਿਹੜੇ ਕੱਚੇ ਵੈਰਾਗੀ ਹੁੰਦੇ ਨਾ ਸਾਧ ਸੰਗਤ ਜੀ, ਉਹ ਪ੍ਰਭੂ ਮਾਰਗ ਤੋਂ ਥਿੜਕ ਜਾਂਦੇ ਆ। ਝੜ ਝੜ ਪੰਦੇ ਕੱਚੇ ਬਿਰਹੀ ਜਿਨ੍ਹਾਂ ਕਾਰ ਨਾ ਆਈ, ਕੱਚੇ ਝੜ ਜਾਂਦੇ ਨੇ। ਦੇਖੋ, ਤੂਫਾਨੀ ਹਵਾਵਾਂ ਤੇ ਗੜਿਆਂ ਦੀ ਮਾਰ ਤੋਂ ਜੋ ਬਚ ਜਾਵੇ, ਪੰਛੀਆਂ ਨੇ ਟੁੱਕਿਆ ਨਾ ਹੋਵੇ, ਕੀੜਿਆਂ ਨੇ ਦਾਗੀ ਨਾ ਕੀਤਾ ਹੋਵੇ, ਉਹ ਫਲ ਪੱਕ ਕੇ ਰਸਦਾਇਕ ਬਣਦਾ ਹੈ ਤੇ ਮੁੱਲ ਵੀ ਫਿਰ ਉਸੇ ਦਾ ਪੈਂਦਾ। ਸਾਧ ਸੰਗਤ, ਆਪਾਂ ਰੇਹੜੀ ਤੋਂ ਫਲ ਖਰੀਦਣ ਜਾਂਦੇ ਆ ਨਾ, ਜਿਹੜਾ ਟੁੱਕਿਆ ਹੋਵੇ, ਦਾਗੀ ਹੋਵੇ, ਕੱਢ ਕੇ ਇੱਕ ਪਾਸੇ ਰੱਖ ਦਿੰਦੇ ਆ ਕਿ ਮੈਂ ਰਸਦਾਇਕ ਪੱਕਾ ਫਲ ਖਰੀਦਣਾ ਹੈ। ਤਾਂ ਸਾਧ ਸੰਗਤ ਜੀ, ਇੱਕ ਦਿਨ ਅਸੀਂ ਜਾ ਰਹੇ ਸੀ, ਕੀਰਤਨ ਕਰਨ ਜਾ ਰਹੇ ਸੀ ਤੇ ਰਸਤੇ ਵਿੱਚ ਸਾਥੀ ਕਹਿਣ ਲੱਗੇ ਵੀ ਅੰਗੂਰ ਲਈਏ। ਮੈਂ ਰੇਹੜੀ ਤੇ ਗਿਆ, ਆਪ ਉਤਰ ਕੇ ਗੱਡੀ ਤੋਂ ਅੰਗੂਰ ਪੁੱਛੇ, ਕਹਿਣ ਲੱਗੇ ਜੀ ਅੱਸੀ ਰੁਪਏ ਕਿਲੋ ਆਏ। ਪ੍ਰਮਾਣ ਵਿੱਚ ਆ ਗਿਆ, ਯਾਦ ਆ ਗਿਆ ਮੇਰੇ। ਤੇ ਇੱਕ ਟੁੱਟੇ ਅੰਗੂਰ ਪਏ ਸਨ, ਉਹ ਬੜੇ ਜਿਹੜੇ ਗੁੱਛੇ ਵਾਲੇ ਸੀ ਉਹ ਤੇ ਥੋੜੇ ਜਿਹੇ ਕੱਚੇ ਸਨ, ਜਿਹੜੇ ਟੁੱਟੇ ਹੋਏ ਸੀ ਉਹ ਬੜੇ ਪੱਕੇ ਸੀ। ਮੈਂ ਕਿਹਾ ਵੀ ਇਹਨਾਂ ਦਾ ਕੀ ਰੇਟ ਆ? ਕਹਿੰਦਾ ਇਹਨਾਂ ਦਾ ਚਾਲੀ ਰੁਪਏ ਰੇਟ ਆ। ਮੈਂ ਕਿਹਾ ਵੀ ਇਹ ਅੰਗੂਰ ਵਧੀਆ ਸਗੋਂ, ਇਹਨਾਂ ਦਾ ਰੇਟ ਅੱਧਾ ਕਿਉਂ ਹੈ?
ਰੇਹੜੀ ਵਾਲਾ ਕਹਿਣ ਲੱਗਿਆ, ਜੀ ਇਹਦਾ ਰੇਟ ਅੱਧਾ ਤਾਂ ਹੈ, ਇਹ ਗੁੱਛੇ ਨਾਲੋਂ ਟੁੱਟੇ ਹੋਏ ਹੈ। ਤੇ ਮੈਂ ਆਪਣੇ ਆਪ ਦੇ ਵਿੱਚ ਸੋਚਿਆ, ਜਿਹੜਾ ਗੁੱਛੇ ਨਾਲੋਂ ਅੰਗੂਰ ਟੁੱਟ ਗਿਆ ਉਹਦਾ ਰੇਟ ਅੱਧਾ ਰਹਿ ਗਿਆ, ਉਹਦੀ ਕੀਮਤ ਅੱਧੀ ਰਹਿ ਗਈ। ਐ ਮਨੁੱਖਾ, ਜੇ ਤੂੰ ਆਪਣੇ ਮੂਲ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟ ਗਿਆ ਤਾਂ ਤੇਰਾ ਕੱਖ ਵੀ ਨਹੀਂ ਰਹਿਣਾ। ਉਸ ਅੰਗੂਰ ਦਾ ਤਾਂ ਅੱਧਾ ਅੱਧੀ ਕੀਮਤ ਪੈ ਗਈ, ਪਰ ਜਿਹੜਾ ਆਪਣੇ ਮੂਲ ਨਾਲੋਂ ਟੁੱਟ ਜਾਂਦਾ ਨਾ, ਸੂਝਵਾਨ ਹੋ ਕੇ ਵੀ ਮੂਲ ਨਾਲੋਂ ਟੁੱਟ ਜਾਏ, ਉਹਦੀ ਕੀਮਤ ਖਤਮ ਹੋ ਜਾਂਦੀ ਹੈ। ਤੋ ਪੱਕਿਆ ਹੋਇਆ ਫਲ, ਰਸਦਾਇਕ ਫਲ, ਉਹਦੀ ਕੀਮਤ ਪੈਂਦੀ ਹੈ। ਕੀੜਿਆਂ ਨੇ ਦਾਗੀ ਨਾ ਕੀਤਾ ਹੋਵੇ, ਪੰਛੀਆਂ ਨੇ ਟੁੱਕਿਆ ਨਾ ਹੋਵੇ। ਜਿਹੜਾ ਮਨੁੱਖ ਵਾਸ਼ਨਾ ਦੇ ਝੱਖੜ ਵਿੱਚ ਅਡੋਲ ਰਵੇ, ਕੁਸੰਗਤ ਤੋਂ ਦਾਗੀ ਡਾਲੀ ਨਾਲੋਂ ਟੁੱਟਿਆ ਨਾ ਹੋਵੇ, ਦੁੱਖਾਂ ਦੇ ਗੜੇ ਪੈਣ ਝੱਖੜ ਆ ਜਾਵੇ, ਮਨੁੱਖ ਦੀ ਦ੍ਰਿਸ਼ਟੀ ਵਿੱਚ ਕਬੂਲ ਹੁੰਦਾ ਹੈ, ਪ੍ਰਭੂ ਦੀ ਦ੍ਰਿਸ਼ਟੀ ਵਿੱਚ ਉਹ ਮਨੁੱਖ ਕਬੂਲ ਹੋ ਜਾਂਦਾ ਹੈ। ਕਬੀਰ ਫਲ ਲਾਗੇ ਫਲਨ, ਪਾਕਣ ਲਾਗੇ ਆਂਬ, ਜਾਏ ਪਹੁੰਚੈ ਖਸਮ ਕੋ, ਜੋ ਬੀਚ ਨ ਖਾਹੀ ਕਾਂਬ। ਕਹਿੰਦੇ ਨੇ ਜਿਹੜਾ ਟੁੱਕਿਆ ਨਾ ਹੋਵੇ, ਦਾਗੀ ਨਾ ਕੀਤਾ ਹੋਵੇ, ਉਸ ਫਲ ਦੀ ਕੀਮਤ ਪੈ ਜਾਂਦੀ ਹੈ। ਤੇ ਜੇ ਮਨੁੱਖ ਦਾ ਜੀਵਨ ਦਾਗੀ ਹੋਵੇ ਤਾਂ ਉਹ ਪ੍ਰਭੂ ਦਰਗਾਹ ਵਿੱਚ ਭਾਵੇਂ ਕਿਵੇਂ ਕਬੂਲ ਹੋ ਸਕਦਾ ਹੈ? ਬਹੁਤ ਔਖਾ ਹੈ, ਨਹੀਂ ਹੋ ਸਕਦਾ। ਇਸ ਕਰਕੇ ਤਪ ਦੀ ਅਗਨ ਔਰ ਬੰਦਗੀ ਦੀ ਅਗਨ ਦੇ ਨਾਲ ਜਦ ਮਨੁੱਖ ਦਾ ਜੀਵਨ ਪੱਕ ਜਾਂਦਾ ਹੈ ਤਾਂ ਅੰਮ੍ਰਿਤ ਨਾਲ ਉਹ ਭਰ ਜਾਂਦਾ ਹੈ। ਫਿਰ ਐਸਾ ਮਨੁੱਖ ਰਸ ਮਾਣਦਾ ਹੈ ਤੇ ਜਿਹੜਾ ਰਸ ਮਾਣਦਾ ਹੈ ਉਹੀ ਰਸ ਵੰਡ ਸਕਦਾ ਹੈ। ਜਿਹੜਾ ਰਸ ਮਾਣ ਨਹੀਂ ਸਕਦਾ ਉਹ ਵੰਡ ਵੀ ਨਹੀਂ ਸਕਦਾ, ਕਿਉਂਕਿ ਜਿਹੜੀ ਚੀਜ਼ ਕੋਲ ਹੈ ਹੀ ਨਹੀਂ ਉਹ ਦੇਵੇਗਾ ਕਿੱਥੋਂ? ਵੰਡੇਗਾ ਉਹ ਜੋ ਕੋਲ ਹੈ। ਜਿਹੜਾ ਰਸ ਰਸ ਮਾਣ ਸਕਦਾ ਉਹ ਵੰਡਦਾ ਹੈ। ਉਹ ਰਸ ਦਾ ਫਿਰ ਇੱਕ ਦਿਨ ਸੋਮਾ ਬਣ ਜਾਂਦਾ ਹੈ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਐ, ਕਹਿੰਦੇ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਐ। ਜਿਹਦੇ ਮਨ ਵਿੱਚ ਕੁਝ ਹੋਰ ਹੈ, ਮੁਖ ਵਿੱਚ ਕੁਝ ਹੋਰ ਹੈ, ਉਹ ਕਹਿੰਦੇ ਕੱਚਾ ਹੈ, ਕੱਚਾ ਕਦੇ ਕਬੂਲ ਨਹੀਂ ਹੁੰਦਾ। ਹਿਰਦੇ ਵਿੱਚ ਵਸਿਆ ਰਸ ਰਸਨਾ ਨਾਲ ਪ੍ਰਗਟ ਹੁੰਦਾ ਹੈ। ਹਿਰਦੇ ਵਿੱਚ ਕਪਟ ਹੋਵੇ, ਮੂੰਹ ਵਿੱਚੋਂ ਸੱਚ ਦੀ ਗੱਲ ਕਵੇ, ਐਸਾ ਮਨੁੱਖ ਬਾਰੇ ਬਾਬਾ ਫਰੀਦ ਕਹਿੰਦੇ ਐ ਉਹ ਪ੍ਰਭੂ ਦੀ ਦ੍ਰਿਸ਼ਟੀ ਵਿੱਚ ਕਦੇ ਕਬੂਲ ਨਹੀਂ ਹੁੰਦਾ, ਕਿਉਂਕਿ ਉਹ ਕੱਚਾ ਹੈ। ਮੁਖ ਤੇ ਕੁਝ ਹੋਰ ਹੈ, ਦਿਲ ਵਿੱਚ ਕੁਝ ਹੋਰ ਹੈ।
ਜਿਨ ਮਨ ਹੋਰ, ਮਨ ਵਿੱਚ ਕੁਝ ਹੋਰ ਆ, ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚੇ ਆ, ਉਹ ਕੱਚਾ ਹੈ। ਤੇ ਪੱਕਾ ਉਹ ਹੁੰਦਾ ਜਿਹੜਾ ਪ੍ਰਭੂ ਨੂੰ ਸਮਰਪਿਤ ਹੋ ਜਾਵੇ। ਆਓ ਭਾਈ, ਇੱਥੋਂ ਤੱਕ ਵਿਚਾਰਾਂ ਸਰਵਣ ਕੀਤੀਆਂ, ਸਤਿਗੁਰੂ ਕਿਰਪਾ ਰਹਿਮਤ ਬਖਸ਼ਿਸ਼ ਕਰਨ। ਸਾਰਿਆਂ ਦਾ ਕਦਮ ਕਦਮ ਚੱਲਿਆ ਸਤਿਗੁਰੂ ਲੇਖੇ ਵਿੱਚ ਲਾਉਣ। ਸੋ ਸਮੂਹ ਸੰਗਤਾਂ ਦਾ ਧੰਨਵਾਦ ਜੋ ਜੁੜ ਮਿਲ ਕੇ ਸਤਿਗੁਰਾਂ ਦੀ ਪਾਵਨ ਬਾਣੀ ਸਰਵਣ ਕਰਦੇ ਹੋ ਔਰ ਸਤਿਗੁਰਾਂ ਦੇ ਚਰਨਾਂ ਵਿੱਚ ਕਰੀਏ ਅਰਦਾਸ। ਮਹਾਰਾਜ ਪੜ੍ਹਿਆ ਸੁਣਿਆ ਸਾਰਿਆਂ ਦੇ ਸਾਡੇ ਹਿਰਦੇ ਵਿੱਚ ਵਸੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਰਹਾਉ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮੁਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮੁਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।